ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਏ ਹਾ ਏ ਬੱਲੇ ਸ਼ਾਵਾ।
ਹੋ ਸੁਣ ਵੇ ਰਾਜਿਆ ਪਟਿਆਲੇ ਵਾਲਿਆ, ਸੁਣ ਵੇ ਰਾਜਿਆ ਹੋ ਸੁਣ ਵੇ ਰਾਜਿਆ ਪਟਿਆਲੇ ਵਾਲਿਆ, ਗੱਲ ਸੁਣ ਜਾ ਤੂੰ ਖੜ ਕੇ, ਵੀ ਵੱਡੇ ਵੱਡੇ ਵਾਅਦੇ ਕੀਤੇ, ਹੋ ਵੱਡੇ ਵੱਡੇ ਵਾਅਦੇ ਕੀਤੇ, ਗੁਟਕਾ ਹੱਥਾਂ ਵਿੱਚ ਫੜ ਕੇ, ਬਈ ਘਰ ਘਰ ਦੇ ਵਿੱਚ ਦੇਉ ਨੌਕਰੀ, ਹੋ ਘਰ ਘਰ ਦੇ ਵਿੱਚ ਦੇਉ ਨੌਕਰੀ, ਕਹਿੰਦਾ ਕਾਨਫਰੰਸ ਕਰਕੇ, ਹੁਣ ਤੂੰ ਮੁੱਕਰ ਗਿਆ।
ਪਟਿਆਲੇ ਵਾਲਿਆ, ਉਹ ਸਹੀ ਗੱਲ ਆ ਬਈ। ਉਹ ਸਹੀ ਗੱਲ। ਓ ਵੱਡੇ ਵਾਅਦੇ ਕਰਕੇ ਹੁਣ ਕਿਉਂ ਮੁੱਕਰ ਗਿਆ? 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 ਵੱਡੇ ਵਾਅਦੇ ਕਰਕੇ ਹੁਣ ਤੂੰ ਮੁੱਕਰ ਗਿਆ। ਵੱਡੇ ਵਾਅਦੇ ਕਰਕੇ ਹੁਣ ਕਿਉਂ ਮੁੱਕਰ ਗਿਆ?
ਹੋਏ ਜਨਤਾ ਦੇ ਨਾਲ ਦਗਾ ਜੇ ਕਰੀਏ, ਜਨਤਾ ਦੇ ਨਾਲ ਹੋਏ ਜਨਤਾ ਦੇ ਨਾਲ ਦਗਾ ਜੇ ਕਰੀਏ, ਛੱਟ ਦੀ ਛੱਜ ਵਿੱਚ ਪਾ ਕੇ ਬਈ ਝੂਠੀ ਸੋਹੇ ਖਾਣੀ ਮਾੜੀ, ਹੋਏ ਝੂਠੀ ਸੋਹੇ ਖਾਣੀ ਮਾੜੀ, ਰੱਖ ਦਿੰਦੀ ਹਲਾ ਕੇ ਬਈ ਆਟਾ ਦਾਲ ਚਾਚੀ ਨੀ ਦਿਓ ਮੈਂ।
ਉਹ ਦਗਾ ਜੇ ਕਰੀਏ, ਉਹ ਵਾਹ ਬਈ ਵਾਹ ਬੱਲੇ, ਉਹ ਸਹੀ ਗੱਲ ਆ ਬਈ।
ਓਏ ਮੈਂ ਸਰਕਾਰ ਬਣਾ ਕੇ ਬਈ ਭੋਲੀ ਭਾਲੀ ਜਨਤਾ ਠੱਗ ਲਈ, ਓਏ ਵਿੱਚ ਗੱਲਾਂ ਦੇ ਲਾ ਕੇ
ਆਏ ਹਾਏ ਹਾਏ, ਉਹ ਬੱਲੇ ਬਈ ਬੱਲੇ,
ਓਏ ਹੁਣ ਪਛਤਾਉਣੇ ਆ, ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਣੇ ਆ,
ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਂਦੇ ਆ, ਗਲ ਵਿੱਚ ਬਾਹਾਂ ਪਾ ਕੇ, ਓਏ ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਂਦੇ ਆ,
ਓਏ ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਣੇ ਆ, ਓਏ ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਣੇ ਆ,
ਓਏ ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਂਦੇ ਆ।
ਓਏ ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਣੇ ਆ।
ਉਹ ਬੋੜਾ ਵੀ ਬੋੜਾ ਵੀ ਹੈ
ਆ ਏ ਬੱਲੇ ਹੇ ਸ਼ਾਵਾ,
ਹਾਏ ਹਾਏ ਹਾਏ, ਤਾਈਏ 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 ਬਸ ਕਰੋ ਮੁੰਡਿਓ, ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ, ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ, ਲੈਣੋ ਲੈ, ਉਹ ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ,
ਓਏ ਭੋਗ ਦੇ ਦਾ ਪਾਈਏ ਬਸ ਕਰੋ ਮੁੰਡੇ ਹੋਵੇ, ਭੋਗ ਦੇ ਦਾ ਪਾਈਏ ਬਸ ਕਰੋ ਮੁੰਡੇ ਓਏ,
ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ, ਹੋਣ ਦੇ ਜਾਣ ਦੇ, ਹੋਣ ਦੇ ਜਾਣ ਦੇ।
ਭੋਗ ਦੇ ਦਾ ਪਾਈਏ ਬਸ ਕਰੋ ਮੁੰਡੇ ਓਏ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਪ੍ਰਾਈਵੇਟ ਬੱਸ ਮਾਲਕ ਹੁਣ ਵੱਡੇ ਘਰਾਣੇ ਅੱਗੇ ਵਿਛਣ ਲੱਗੇ। ਚਰਨਜੀਤ ਭੁੱਲਰ ਲਿਖਦਾ ਕਿ ਕੈਪਟਨ ਸਰਕਾਰ ਦੀ ਚੁੱਪ ਮਗਰੋਂ ਪ੍ਰਾਈਵੇਟ ਬੱਸ ਮਾਲਕ ਹੁਣ ਵੱਡੇ ਘਰਾਣੇ ਦੀ ਬੱਸ ਕੰਪਨੀ ਅੱਗੇ ਵਿਛਣ ਲੱਗ ਪਏ। ਪ੍ਰਾਈਵੇਟ ਬੱਸ ਮਾਲਕਾਂ ਨੂੰ ਉਮੀਦਾਂ ਸਨ ਕਿ ਕੈਪਟਨ ਸਰਕਾਰ ਬਣਨ ਮਗਰੋਂ ਉਹਨਾਂ ਦੇ ਦਿਨ ਫਿਰਨਗੇ। ਜਦੋਂ ਕੁਝ ਵੀ ਨਾ ਬਦਲਿਆ ਤਾਂ ਇਹਨਾਂ ਟਰਾਂਸਪੋਰਟਾਂ ਨੇ ਰੂਟ ਪਰਮਿਟ ਉੱਤੇ ਬੱਸਾਂ ਵੱਡੇ ਘਰਾਣੇ ਦੇ ਹਵਾਲੇ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਅਗਲੇ ਮਾਲੀ ਵਰ੍ਹੇ ਤੋਂ ਹੀ ਜਰਨੈਲੀ ਸੜਕਾਂ ਉੱਤੇ ਕੋਈ ਟਾਵੀਂ ਹੀ ਹੋਰ ਕੰਪਨੀ ਦੀ ਬੱਸ ਨਜ਼ਰ ਪਏਗੀ, ਨਹੀਂ ਤਾਂ ਇੱਥੇ ਇੱਕੋ ਕੰਪਨੀ ਦਾ ਇੱਕ ਅਧਿਕਾਰ ਹੋਵੇਗਾ। ਬਠਿੰਡਾ ਬਰਨਾਲਾ ਦੀਆਂ ਦੋ ਵੱਡੀਆਂ ਬੱਸ ਕੰਪਨੀਆਂ ਵੱਲੋਂ ਸਮੇਤ ਪੰਜਾਬ ਬੱਸਾਂ ਰੂਟ ਪਰਮਿਟਾਂ ਵਗੈਰਾ ਦਾ ਸੌਦਾ ਇੱਕ ਵੱਡੇ ਘਰਾਣੇ ਦੀ ਬੱਸ ਕੰਪਨੀ ਨਾਲ ਕਰਨ ਦੇ ਚਰਚੇ ਹੈ। ਅਹਿਮ ਸੂਤਰਾਂ ਅਨੁਸਾਰ ਇਹਨਾਂ ਬੱਸ ਕੰਪਨੀਆਂ ਨਾਲ 24 ਤੇ 25 ਮਾਰਚ ਨੂੰ ਸੌਦੇ ਹੋਏ ਤੇ ਕਈ ਬੱਸਾਂ ਦਾ ਹਿਸਾਬ ਕਿਤਾਬ ਵੀ ਹੁਣੇ ਤੋਂ ਵੱਡੀ ਕੰਪਨੀ ਰੱਖਣਾ ਸ਼ੁਰੂ ਕਰ ਰਹੀਆਂ ਨੇ। 24 ਤੇ 25 ਮਾਰਚ ਪਿਛਲੇ ਸਾਲ ਦੀ ਹੈ। ਸੂਤਰ ਦੱਸਦੇ ਕਿ ਬਰਨਾਲਾ ਦੀ ਇੱਕ ਵੱਡੀ ਬੱਸ ਕੰਪਨੀ ਨੇ ਬਠਿੰਡਾ Ludhiana ਤੇ ਬਠਿੰਡਾ ਜਲੰਧਰ ਜਾਣ ਵਾਲੇ ਹੋਰ ਰੂਟ ਪਰਮਿਟ ਸਮੇਤ ਬੱਸਾਂ ਦਾ ਸੌਦਾ ਵੀ ਕੀਤਾ। ਕੱਲ੍ਹ ਅਸੀਂ ਖਬਰ ਦਿੱਤੀ ਸੀ ਕਿ ਬਾਦਲਾਂ ਨੇ ਕੁਝ ਹੋਰ ਬੱਸਾਂ ਖਰੀਦਣ ਦਾ ਮਨ ਬਣਾਇਆ ਹੈ ਔਰ ਉਹਨਾਂ ਦੀਆਂ ਹੁਣ 200 ਤੋਂ ਵੱਧ ਬੱਸਾਂ ਹੋ ਜਾਣਗੀਆਂ। ਦੂਜੇ ਪਾਸੇ PRTC ਦੇ ਅਧਿਕਾਰੀ ਨੇ ਕਿਹਾ ਕਿ ਜਦੋਂ ਸਾਰੀ ਦਾਲ ਕਾਲੀ ਹੋਵੇ ਤਾਂ ਚੁੱਪ ਹੀ ਭਲੀ ਹੁੰਦੀ ਹੈ। ਪ੍ਰਾਈਵੇਟ ਟਰਾਂਸਪੋਰਟਰ ਕਹਿੰਦੇ ਆ ਕਿ ਮੌਜੂਦਾ ਸਰਕਾਰ ਇੱਦਾਂ ਚੁੱਪ ਰਹੀ ਤਾਂ ਹੋਰ ਵੀ ਕਈ ਟਰਾਂਸਪੋਰਟਰ ਮੁੜ ਖੇਤੀਬਾੜੀ ਦੇ ਧੰਦੇ ਵਿੱਚ ਜੁਟ ਜਾਣਗੇ। Ludhiana ਤੋਂ ਖਬਰ, ਟੋਲ ਪਲਾਜ਼ਾ ਉੱਤੇ ਲੋਕਾਂ ਤੇ ਟੋਲ ਪਲਾਜ਼ਾ ਕੰਪਨੀ 'ਚ ਟਕਰਾਓ ਹਾਲੇ ਵੀ ਬਣਿਆ ਹੋਇਆ ਏ। Ludhiana ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਤੇ ਕੈਬਨਿਟ ਮੰਤਰੀ ਆਸ਼ੂ ਨੇ ਟੋਲ ਪਲਾਜ਼ਾ ਵੱਲੋਂ ਲੋਕਾਂ ਦੀ ਲੁੱਟ ਦੇ ਖਿਲਾਫ ਰਾਤ ਦਾ ਧਰਨਾ ਵੀ ਦਿੱਤਾ। ਅੱਜ ਟੋਲ ਪਲਾਜ਼ਾ ਉੱਤੇ ਫਿਰ ਹੰਗਾਮਾ ਹੋਇਆ। ਆਥਣ ਵੇਲੇ ਓਵਰਲੋਡ ਗੱਡੀਆਂ ਦੇ ਚਾਲਕਾਂ ਨੇ ਟੋਲ ਦੇਣ ਤੋਂ ਇਨਕਾਰ ਕਰ ਦਿੱਤਾ। ਲੰਬੀ ਜਦੋਜਹਿਦ ਮਗਰੋਂ ਟੋਲ ਪਲਾਜ਼ਾ ਅਧਿਕਾਰੀਆਂ ਨੇ ਕਿਹਾ ਕਿ ਉਹ ਹਾਈਵੇ ਦਾ ਕੰਮ ਜਲਦ ਨੇਪਰੇ ਚਾੜ੍ਹਨ ਵਾਸਤੇ ਯਤਨ ਕਰਨਗੇ। ਅੰਮ੍ਰਿਤਸਰ ਸਾਹਿਬ ਤੋਂ ਖਬਰ, ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦੇਣ ਦਾ ਮਾਮਲਾ ਮੁੜ ਗਰਮਾ ਗਿਆ ਹੈ। ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਵੱਲੋਂ ਇਹ ਮਾਮਲਾ ਅਕਾਲ ਤਖਤ ਉੱਤੇ ਉਭਾਰਿਆ ਜਾ ਸਕਦਾ ਹੈ। ਅਕਾਲ ਤਖਤ ਉੱਤੇ 5 ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਪੰਥਕ ਮੁੱਦਿਆਂ ਤੇ ਵਿਚਾਰਾਂ ਤੋਂ ਇਲਾਵਾ ਨਾਨਕਸ਼ਾਹੀ ਕੈਲੰਡਰ ਸੋਧਿਆ ਵੀ ਜਾਰੀ ਕਰਨ ਦੀ ਗੱਲ ਕੀਤੀ ਗਈ। ਗਿਆਨੀ ਇਕਬਾਲ ਸਿੰਘ ਦੇ ਮਾਮਲੇ ਬਾਰੇ ਵੀ ਵਿਚਾਰ ਕੀਤਾ ਗਿਆ। ਇਸ ਦੌਰਾਨ ਗਿਆਨੀ ਇਕਬਾਲ ਸਿੰਘ ਪਟਨਾ ਤੋਂ ਅੰਮ੍ਰਿਤਸਰ ਸਾਹਿਬ ਪੁੱਜੇ। ਉਹਨਾਂ ਕਿਹਾ ਕਿ ਡੇਰਾ ਮੁਖੀ ਨੂੰ ਸਤੰਬਰ 2015 'ਚ ਬਿਨਾਂ ਮੰਗਿਆ ਮਾਫੀ ਦੇਣ ਦੇ ਮਾਮਲੇ ਦਾ ਸੰਗਤ ਸਾਹਮਣੇ ਖੁਲਾਸਾ ਕਰਾਂਗਾ। ਦੂਜੇ ਬੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਕਿਹਾ ਹੈ ਕਿ ਜਥੇਦਾਰ ਗਿਆਨੀ ਇਕਬਾਲ ਸਿੰਘ ਖਿਲਾਫ ਜਾਂਚ ਰਿਪੋਰਟ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ। ਡੇਰਾ ਮੁਖੀ ਦੀ ਮਾਫੀ ਦੇਣ ਬਾਰੇ ਇਕਬਾਲ ਸਿੰਘ ਵੱਲੋਂ ਕੀਤੀ ਬਿਆਨਬਾਜ਼ੀ ਬਾਰੇ ਉਹਨਾਂ ਕਿਹਾ ਕਿ ਜੇਕਰ ਉਹਨਾਂ ਨੂੰ ਡੇਰਾ ਮੁਖੀ ਬਾਰੇ ਅਜਿਹੀਆਂ ਗੱਲਾਂ ਦਾ ਪਤਾ ਸੀ ਤਾਂ ਉਹ ਪਹਿਲਾਂ ਕਿਉਂ ਨਾ ਬੋਲੇ, ਜਦੋਂ ਅਹੁਦਾ ਕੋਲ ਸੀ ਉਦੋਂ ਚੁੱਪ ਰਹੇ। ਇਕਬਾਲ ਸਿੰਘ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਹੋਰਨਾਂ ਤੋਂ ਆਪਣੀ ਜਾਨ ਨੂੰ ਖਤਰਾ ਦੱਸਣ ਬਾਰੇ ਉਹਨਾਂ ਕਿਹਾ ਕਿ ਇਹ ਬੇਬੁਨਿਆਦ ਗੱਲਾਂ ਜੋ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ।
ਖਬਰ ਚੰਡੀਗੜ੍ਹ ਤੋਂ। ਨਕੋਦਰ ਵਿੱਚ 1986 'ਚ ਵਾਪਰੇ ਪੁਲਿਸ ਗੋਲੀਕਾਂਡ 'ਚ ਮਾਰੇ ਗਏ 4 ਸਿੱਖ ਨੌਜਵਾਨਾਂ ਦੇ ਮਾਮਲੇ ਦੀ ਸੁਣਵਾਈ ਕਰਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਸਟਿਸ ਗੁਰਨਾਮ ਸਿੰਘ ਜਾਂਚ ਕਮਿਸ਼ਨ ਦੀ ਰਿਪੋਰਟ ਦਾ ਦੂਜਾ ਭਾਗ ਮੰਗਿਆ ਹੈ। ਗੋਲੀਕਾਂਡ ਦੇ ਮ੍ਰਿਤਕਾਂ 'ਚੋਂ ਇੱਕ ਦੇ ਪਿਤਾ ਬਲਦੇਵ ਸਿੰਘ ਵੱਲੋਂ ਦਾਇਰ ਪਟੀਸ਼ਨ ਉੱਤੇ ਸੁਣਵਾਈ ਕਰਦਿਆਂ ਜਸਟਿਸ ਮਹਾਂਵੀਰ ਸਿੰਘ ਸਿੱਧੂ ਨੇ ਇਹ ਹੁਕਮ ਜਾਰੀ ਕੀਤੇ। ਬਠਿੰਡੇ ਤੋਂ ਖਬਰ, ਕੇਂਦਰੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਵਿਰੋਧੀ ਧਿਰਾਂ ਦੀ ਚੁਣੌਤੀ ਕਬੂਲ ਕਰਦਿਆਂ ਕਿਹਾ ਹੈ ਕਿ ਉਹਨਾਂ ਦੇ ਖਿਲਾਫ ਜੋ ਮਰਜ਼ੀ ਚੋਣਾਂ 'ਚ ਆ ਜਾਏ, ਉਹ ਸਭ ਨੂੰ ਹਰਾ ਕੇ ਰੱਖ ਦੇਵੇਗੀ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਕੁਝ ਵਿਰੋਧੀ ਆਗੂ ਆਪਣੀ ਲੀਡਰੀ ਚਮਕਾਉਣ ਲਈ ਉਸ ਦੇ ਖਿਲਾਫ ਚੋਣ ਲੜਨ ਦੇ ਦਮਗਜੇ ਮਾਰਦੇ ਹੈ। ਬੀਬੀ ਬਾਦਲ ਨੇ ਕਿਹਾ ਕਿ ਭਾਵੇਂ ਸਾਰੇ ਇਕੱਠੇ ਹੋ ਕੇ ਚੋਣ ਲੜ ਲਓ, ਸਭ ਨੂੰ ਭਾਂਜ ਦਿਆਂਗੀ। ਉਹਨਾਂ ਮਨਪ੍ਰੀਤ ਦਾ ਨਾਂ ਲਏ ਬਿਨਾਂ ਅਸਿੱਧੇ ਤੌਰ ਤੇ ਕਿਹਾ ਕਿ ਕੁਝ ਵਿਰੋਧੀ ਲੀਡਰ ਉਸ ਦੇ ਖਿਲਾਫ ਚੋਣ ਲੜਨ ਤੋਂ ਵੀ ਭੱਜਣ ਲੱਗੇ ਨੇ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।